ਨੌ ਨਵਰਾਤਰਿਆਂ ਦੀ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ, ਤਾਂ ਮਾਂ ਦੁਰਗਾ ਦੇ ਨੌ ਰੂਪ ਦੇ ਅਲੱਗ-ਅਲੱਗ ਰੂਪਾਂ ਦੇ ਵਿੱਚ ਸ਼ਰਧਾਲੂ ਜਿਹੜੇ ਹੈਗੇ ਆ ਪੂਜਾ ਕਰਨਗੇ। ਫਿਲਹਾਲ ਅਸੀਂ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਲੋਕ ਸ਼ਰਧਾਲੂ ਜਿਹੜੇ ਹੈਗੇ ਆ ਉਹ ਦੂਰੋਂ ਦੂਰੋਂ ਮੱਥਾ ਟੇਕਣ ਵਾਸਤੇ ਆ ਰਹੇ ਨੇ। ਦੱਸ ਦੇ ਕਿ ਖਾਲੀ ਪੰਜਾਬ ਤੋਂ ਨਹੀਂ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਅਤੇ ਹੋਰ ਦੂਜੀਆਂ ਸਟੇਟਾਂ ਤੋਂ ਇੱਥੇ ਆ ਕੇ ਮੱਥਾ ਟੇਕ ਰਹੇ ਨੇ, ਕਿਉਂਕਿ ਪਹਿਲਾ ਨਵਰਾਤਰਾ ਹੈ, ਸੋ ਇਸ ਦਿਨ ਦਾ ਇੰਤਜ਼ਾਰ ਰਹਿੰਦਾ ਹੈਗਾ, ਕਿਉਂਕਿ ਸਾਲ ਦੇ ਵਿੱਚ ਜਿਹੜੇ ਨੌ ਨਰਾਤੇ ਹੁੰਦੇ ਨੇ ਤਾਂ ਹਿੰਦੂ ਧਰਮ ਦੇ ਵਿੱਚ ਇਸ ਦੀ ਜਿਹੜੀ ਕਾਫੀ ਅਹਿਮੀਅਤ ਦਿਖਾਈ ਜਾਂਦੀ ਹੈ। ਤਾਂ ਮਾਤਾ ਰਾਣੀ ਦੀ ਪੂਜਾ ਕਰਨ ਵਾਸਤੇ ਇੱਥੇ ਦੂਰੋਂ ਦੂਰੋਂ ਲੋਕ ਜਿਹੜੇ ਹੈਗੇ ਇੱਥੇ ਆਉਂਦੇ ਨੇ। ਸੋ ਕਈ ਹਾਰ ਲੈ ਕੇ ਆਉਂਦੇ, ਕੋਈ ਮਾਤਾ ਰਾਣੀ ਚੁੰਨਰੀ ਲੈ ਕੇ ਆਉਂਦੇ ਨੇ, ਕੋਈ ਪ੍ਰਸ਼ਾਦ ਦੇ ਰੂਪ 'ਚ ਨਾਰੀਅਲ ਲੈ ਕੇ ਆਉਂਦਾ, ਕੋਈ ਚੂੜਾ ਲੈ ਕੇ ਆਉਂਦਾ। ਸੋ ਇੱਕ ਇਹ ਸ਼ਰਧਾ ਹੈ, ਕਿਉਂਕਿ ਸ਼ਰਧਾਲੂਆਂ ਦੇ ਮਨਾਂ ਦੀ ਸ਼ਰਧਾ ਕਾਲੀ ਦੇਵੀ ਦੇ ਮਾਤਾ ਦੀ। ਅਗਰ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਪ੍ਰਾਈਵੇਟ ਸੁਰੱਖਿਆ, ਜਿਹੜੇ ਪ੍ਰਾਈਵੇਟ ਸਿਕਿਉਰਿਟੀ ਗਾਰਡ ਦੇ ਜਿਹੜੇ ਹੈਗੇ ਆ ਮੈਂਬਰ, ਉਹ ਇੱਥੇ ਜਿਹੜੇ ਹੈਗੇ ਤੈਨਾਤ ਕੀਤੇ ਗਏ ਨੇ। ਕੁੱਲ ਮਿਲਾ ਕੇ ਅਗਰ ਸੀਸੀਟੀਵੀ ਵੀ ਜਿਹੜੀ ਹੈਗੀ ਆ ਉਹ ਵੀ ਨਿਗਾਹ ਰੱਖ ਰਿਹਾ ਕਿ ਤਾਂ ਜੋ ਭੈੜੇ ਅਨਸਰਾਂ ਦੇ ਉੱਪਰ ਕੋਈ ਵੀ ਇੱਥੇ ਕੋਈ ਸ਼ਰਾਰਤ ਨਾ ਕਰ ਸਕੇ। ਸੋ ਇਹ ਤਸਵੀਰਾਂ ਸ਼ਾਹੀ ਸ਼ਹਿਰ ਪਟਿਆਲੇ ਦੇ ਵਿੱਚ ਸਥਿਤ ਕਾਲੀ ਦੇਵੀ ਦਾ ਮੰਦਿਰ ਹੈ, ਜਿਹੜਾ ਕਿ ਏਸ਼ੀਆ ਦਾ ਦੂਜਾ ਵੱਡਾ ਮੰਦਿਰ ਹੈਗਾ। ਸੋ ਕਿਉਂਕਿ ਅੱਜ ਸਵੇਰ ਤੋਂ 4 ਵਜੇ ਤੋਂ ਹੀ ਜਿਹੜੇ ਹੈਗੇ ਸ਼ਰਧਾਲੂ ਇੱਥੇ ਮੱਥਾ ਟੇਕਣ ਲਈ ਜਿਹੜੇ ਹੈਗੇ ਲੰਬੀ ਲੰਬੀ ਕਤਾਰਾਂ ਦੇ ਵਿੱਚ ਆਪਣਾ ਇੰਤਜ਼ਾਰ ਕਰ ਰਹੇ ਨੇ। ਦੇਖ ਸਕਦੇ ਹੋ ਕਿ ਫਿਲਹਾਲ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਇੱਥੋਂ ਮੱਥਾ ਟੇਕ ਕੇ ਬਾਹਰ ਦੂਜੇ ਪਾਸੇ ਜਾਂਦੇ ਨੇ, ਕਿਉਂਕਿ ਮੰਦਿਰ ਕਾਫੀ ਬੜਾ ਹੈ, ਕਾਫੀ ਵਰਗ 'ਚ ਫੈਲਿਆ ਹੋਇਆ ਹੈ। ਤਾਂ ਲੋਕ ਜਿਹੜੇ ਹੈਗੇ, ਸ਼ਰਧਾਲੂ ਜਿਹੜੇ ਹੈਗੇ, ਇਸੇ ਤਰ੍ਹਾਂ ਹਰ ਰੋਜ਼ ਨੌ ਨਵਰਾਤਰਿਆਂ ਦੌਰਾਨ ਇਸੇ ਤਰ੍ਹਾਂ ਪੂਰੀ ਸ਼ਰਧਾ ਦੇ ਵਿੱਚ ਦਿਖਾਈ ਦੇਣਗੇ। ਲੱਖਾਂ ਦੀ ਤਾਦਾਦ ਨਾਲ ਕਿਹਾ ਜਾਂਦਾ ਕਿ ਇੱਥੇ ਸ਼ਰਧਾਲੂ ਮੱਥਾ ਟੇਕ ਕੇ ਮਾਤਾ ਦਾ ਜਿਹੜਾ ਹੈਗਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਦੂਜੇ ਪਾਸੇ ਦੀ ਤਸਵੀਰ ਵੀ ਦਿਖਾਉਣਾ ਚਾਹੂੰਗਾ ਕਿ ਪਟਿਆਲਾ ਦੇ ਵਿੱਚ ਜਿਹੜਾ ਕਾਲੀ ਮਾਤਾ ਦਾ ਮੰਦਿਰ ਹੈ, ਉੱਥੇ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਹੈਗੀਆਂ ਨੇ ਦੇ ਜ਼ਰੀਏ ਆਪਣੀ ਬਾਰੀ ਦਾ ਇੰਤਜ਼ਾਰ ਕਰਦੇ ਨੇ, ਕਿਉਂਕਿ ਮੱਥਾ ਟੇਕ ਕੇ ਜਿਹੜਾ ਹੈਗਾ ਉਹ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ, ਮਨੋਕਾਮਨਾ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਹਾਲਾਂਕਿ ਪ੍ਰਸ਼ਾਦ ਦੇ ਰੂਪ ਦੇ ਵਿੱਚ ਇੱਥੇ ਖਾਸੀਅਤ ਇਹ ਵੀ ਹੈ ਕਿ ਪ੍ਰਸ਼ਾਦ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਸ਼ਰਾਬ ਵੀ ਚੜਾਈ ਜਾਂਦੀ ਹੈ। ਫਿਲਹਾਲ ਗੱਲਬਾਤ ਕਰਾਂਗੇ। ਸਰ, ਕਿੱਥੋਂ ਆਏ?
ਪਟਿਆਲੇ ਤੋਂ ਹੀ।
ਕੋਈ ਮਨੋਕਾਮਨਾ ਲੈ ਕੇ ਆਏ ਹੋ ਮਾਤਾ ਦੇ ਦਰਬਾਰ?
ਹਾਂ ਜੀ, ਆਉਂਦੇ ਰਹਿੰਦੇ ਹਾਂ। ਹਾਂਜੀ।
ਹਾਂਜੀ।
ਕਿਵੇਂ ਪੂਜਾ ਕਰਦੇ?
ਬਹੁਤ ਅੱਛੀ ਸ਼ਰਧਾ ਦੇ ਨਾਲ। ਹਾਂਜੀ।
ਇੰਤਜ਼ਾਰ ਰਹਿੰਦਾ ਇਸ ਦਿਨ ਦਾ?
ਹਾਂਜੀ, ਬਹੁਤ।
ਉਹ ਇੰਤਜ਼ਾਰ ਰਹਿੰਦਾ ਅੱਜ ਦੇ ਦਿਨ ਦਾ। ਦੇਖ ਸਕਦੇ ਹੋ ਕਿ ਲੰਬੀ ਲੰਬੀ ਕਤਾਰਾਂ ਦੇ ਵਿੱਚ ਆਪਣਾ ਬਾਰੀ ਦਾ ਇੰਤਜ਼ਾਰ ਕਰ ਰਹੇ ਨੇ, ਮੱਥਾ ਟੇਕ ਕੇ ਮਾਤਾ ਰਾਣੀ ਦੇ ਨਤਮਸਤਕ ਹੋ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ ਆਪਣੇ ਮਾਤਾ ਪਿਤਾ ਦੇ ਨਾਲ ਇੱਥੇ ਮੱਥਾ ਟੇਕਣ ਲਈ ਆਏ ਪਏ ਨੇ। ਇਹ ਤਸਵੀਰਾਂ ਕਾਲੀ ਦੇਵੀ ਦੇ ਮੰਦਿਰ ਦੀਆਂ ਤਸਵੀਰਾਂ ਹਨ, ਜਿੱਥੇ ਦੂਰੋਂ ਦੂਰੋਂ ਜਿਹੜੇ ਹੈਗੇ ਸ਼ਰਧਾਲੂ ਮੱਥਾ ਟੇਕ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਇਸੇ ਤਰ੍ਹਾਂ 9 ਦਿਨ ਜਿਹੜਾ ਹੈਗਾ ਜਿਹੜੇ ਸ਼ਰਧਾਲੂ ਹੈ ਇਸੇ ਤਰ੍ਹਾਂ ਦਿਖਣਗੇ ਮੱਥਾ ਟੇਕਣ ਦੇ ਲਈ, ਕਿਉਂਕਿ ਏਸ਼ੀਆ ਦਾ ਸਭ ਤੋਂ ਦੂਜਾ ਵੱਡਾ ਮੰਦਿਰ ਹੈ। ਅਗਰ ਇਸ ਮੰਦਿਰ ਦੀ ਗੱਲ ਕੀਤੀ ਜਾਵੇ ਤਾਂ ਉੱਪਰ ਸਜਾਵਟ ਵੀ ਬਹੁਤ ਸੋਹਣੀ ਕੀਤੀ ਹੋਈ ਹੈ ਮੰਦਿਰ ਨੇ। ਪ੍ਰਾਈਵੇਟ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਹੈ। ਪੁਲਿਸ ਵੱਲੋਂ ਜਿਹੜਾ ਹੈਗਾ ਉਹ ਪ੍ਰਸ਼ਾਸਨ ਵੱਲੋਂ ਪੁਲਿਸ ਜਿਹੜੇ ਹੈਗਾ ਦੇ ਮੁਲਾਜ਼ਮ ਵੀ ਤੈਨਾਤ ਕੀਤੇ ਗਏ ਨੇ। ਹਰ ਜਗ੍ਹਾ ਤੇ ਸੀਸੀਟੀਵੀ ਕੈਮਰੇ ਲੱਗੇ ਪਏ ਨੇ। ਸੋ ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਸ਼ਰਧਾਲੂ ਜਿਹੜੇ ਹੈਗੇ ਆ ਉਹ ਇਸ ਦਿਨ ਦਾ ਇੰਤਜ਼ਾਰ ਕਰਦੇ ਨੇ, ਨਵਰਾਤਰਿਆਂ ਦਾ ਇੰਤਜ਼ਾਰ ਕਰਦੇ ਆ ਕਿ ਕਦੋਂ ਨੌ ਨਵਰਾਤਰੇ ਆਉਣ ਤੇ ਕਦੋਂ ਅਸੀਂ ਮਹਾਰਾਣੀ ਦੀ ਪੂਜਾ ਕਰੀਏ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਦੁੱਖ ਦਰਦ ਵੀ ਹੁੰਦੇ ਆ, ਕੋਈ ਖੁਸ਼ੀ ਵੀ ਹੁੰਦੀ ਆ। ਸੋ ਉਹਨਾਂ ਦੀ ਇੱਕ ਮਨੋਕਾਮਨਾ ਲੈ ਕੇ ਜਿਹੜੇ ਇੱਥੇ ਪਹੁੰਚਦੇ ਆ ਕਿ ਮਹਾਰਾਣੀ ਸਾਡਾ, ਮਾਤਾ ਰਾਣੀ ਸਾਡਾ ਦੁੱਖ ਦੂਰ ਕਰ, ਤਾਂ ਅਸੀਂ ਜ਼ਰੂਰ ਮੱਥਾ ਟੇਕਣ ਆਵਾਂਗੇ ਨੇ। ਤਾਂ ਜਦੋਂ ਕੋਈ ਸੁੱਖ ਹੁੰਦਾ ਹੈ, ਜਦੋਂ ਕੋਈ ਖੁਸ਼ ਹੁੰਦਾ ਹੈ, ਉਦੋਂ ਵੀ ਮਾਤਾ ਰਾਣੀ ਦੇ ਆਸ਼ੀਰਵਾਦ ਪ੍ਰਾਪਤ ਕਰਨ ਲਈ ਇੱਥੇ ਆਉਂਦੇ ਨੇ। ਸੋ ਨੌ ਨਵਰਾਤਰਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਪਹਿਲਾ ਦਿਨ ਹੈ, ਮਾਂ ਸ਼ੈਲਪੁੱਤਰੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ। ਗੱਲ ਕਰਾਂਗੇ ਕਿਵੇਂ ਅੱਜ ਮਨਾਇਆ, ਕਿਵੇਂ ਮਨਾਇਆ?
ਮਾਤਾ ਦੇ ਸ਼ਰਧਾ 'ਚ ਹੋ ਕੇ, ਲੀਨ ਹੋ ਕੇ, ਮਾਤਾ ਨੂੰ ਪ੍ਰਣਾਮ ਕਰਕੇ ਮਾਤਾ ਨੂੰ ਇਹੀ ਕਰਦੇ ਹਾਂ ਕਿ ਸਾਰੇ ਪਟਿਆਲਾ ਸੁੱਖ ਸ਼ਾਂਤੀ ਨਾਲ ਜਿੰਦਾ ਰਹੇ।
ਸੋ ਹਰ ਸ਼ਰਧਾਲੂ ਇਹੀ ਚਾਹੁੰਦਾ ਕਿ ਮਾਤਾ ਰਾਣੀ ਦਾ ਜਿਹੜਾ ਹੈਗਾ ਆਸ਼ੀਰਵਾਦ ਪ੍ਰਾਪਤ ਹੋਵੇ, ਪੂਰਾ ਪਟਿਆਲਾ ਕੀ, ਪੂਰੇ ਪੰਜਾਬ ਕੀ, ਪੂਰਾ ਦੇਸ਼ ਖੁਸ਼ਹਾਲ ਰਵੇ। ਸੋ ਇਹ ਤਸਵੀਰਾਂ ਲੰਬੀ ਲੰਬੀਆਂ ਕਤਾਰਾਂ ਦੇ ਵਿੱਚ ਜਿਹੜੇ ਸ਼ਰਧਾਲੂ ਇੱਥੇ ਮੱਥਾ ਟੇਕਣ ਵਾਸਤੇ, ਉਹਨਾਂ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਪ੍ਰਸ਼ਾਦ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਸ਼ਰਾਬ ਵੀ ਲੈ ਕੇ ਆਉਂਦੇ ਨੇ, ਉਹ ਗੱਲਬਾਤ ਵੀ ਕਰਾਂਗੇ। ਸਰ, ਸ਼ਰਾਬ ਦੇ ਰੂਪ ਦੇ ਵਿੱਚ ਵੀ ਪ੍ਰਸ਼ਾਦ
ਹਾਂਜੀ, ਚੜਾਉਂਦੇ ਆ ਜੀ।
ਮਨੋਕਾਮਨਾ ਕੋਈ ਪੂਰੀ?
ਬਿਲਕੁਲ ਹੁੰਦੀ ਆ ਜੀ।
ਮਨੋਕਾਮਨਾ ਪੂਰੀ ਹੋਈ ਕੋਈ?
ਹਾਂਜੀ।
ਕਿਵੇਂ ਕਿਵੇਂ ਮਨਾਉਂਦੇ ਹੋ ਅੱਜ ਦਾ ਦਿਨ ਮੱਥਾ ਟੇਕ ਕੇ?
ਬਸ ਅਰਦਾਸ ਕਰੀ ਦੀ ਹੈ ਜੀ ਮਾਤਾ ਦੇ ਮੂਹਰੇ ਵੀ ਸਾਡਾ ਜੋ ਕੰਮ ਰੁਕਿਆ ਵਾ ਬਣਨਾ ਚਾਹੀਏ। ਹਾਂਜੀ।
ਜਿਹੜੇ ਕੰਮ ਰੁਕੇ ਪਏ ਨੇ, ਮਾਤਾ ਰਾਣੀ ਤੋਂ ਅਰਦਾਸ ਵੀ ਕੀਤੀ ਜਾਂਦੀ ਹੈ ਕਿ ਉਹ ਕੰਮ ਪੂਰਾ ਹੋਵੇ। ਸੋ ਇੱਥੇ ਜੋਤ ਵੀ ਜਗਾਈ ਜਾਂਦੀ ਹੈ। ਪਹਿਲਾਂ ਇੱਥੇ ਜੋਤ ਜਗਾ ਕੇ ਫਿਰ ਅੰਦਰ ਜਿਹੜਾ ਹੈਗਾ ਮਾਤਾ ਦੇ ਜਿੱਥੇ ਸਰੂਪ ਹੈ ਜਾਂ ਮਾਤਾ ਦੀ ਮੂਰਤੀ ਹੈ, ਉੱਥੇ ਪੂਜਾ ਅਰਚਨਾ ਕਰਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ।